ਮੈਨੂੰ ਗਾੜੀਓ ਕਹਿੰਦੇ ਪੰਜ ਲੱਖ ਲੈ ਕੇ ਗੱਲ ਮੁਕਾ ਦੇ। ਤੁਸੀਂ ਦੱਸੋ, ਮੇਰਾ ਬੰਦਾ ਲਿਆ ਦੇਣਗੇ ਉਹ? ਅਸੀਂ ਦਸ ਲੱਖ ਰੁਪਇਆ ਕਰਕੇ ਦੇ ਦਿੰਦੇ ਉਹਨੂੰ, ਮੇਰਾ ਬੰਦਾ ਮੋੜ ਦੇਣਗੇ। ਮੈਨੂੰ ਬਸ ਇਨਸਾਫ ਚਾਹੀਦਾ ਹੈ ਮੇਰੇ ਬੱਚਿਆਂ ਲਈ। ਮੇਰੇ ਛੋਟੇ ਛੋਟੇ ਬੱਚੇ ਮੈਂ ਕਿੱਦਾਂ ਪਾਲੂੰਗੀ? ਮੈਂ ਕਮਾਈ ਨਹੀਂ ਕਰ ਸਕਦੀ। ਮੈਂ ਘਰ ਦਾ ਕਰੂੰਗੀ ਕਿ ਜਾਂ ਬਾਹਰ ਦਾ ਕਰੂੰਗੀ?
ਪੁਲਿਸ ਵੱਲੋਂ ਕੀ ਕਿਹਾ ਜਾ ਰਿਹਾ? ਕਾਰਵਾਈ ਕੀਤੀ ਜਾ ਰਹੀ ਹੈ?
ਮੇਰੀ ਸੁਣਵਾਈ ਨਹੀਂ ਹੁੰਦੀ ਪਈ ਭਾਜੀ। ਕੱਲ ਵੀ ਮੈਨੂੰ ਬੜਾ ਖੇਜ ਖੇਜ ਪੈਣ ਡਏ ਸੀਗੇ। ਜੇ ਮੇਰੇ ਘਰ ਦਾ ਕੋਈ ਮਗਰ ਬੋਲਦਾ ਸੀ ਤਾਂ ਉਹਨਾਂ ਨੂੰ ਵੀ ਪੈਂਦੇ ਸੀਗੇ।
ਰਾਤ ਜਾਂ ਸਵੇਰੇ, ਸ਼ਾਮ ਨੂੰ ਪਤਾ ਲੱਗਾ ਵੀ ਆਹ ਕੰਮ ਹੋ ਗਿਆ। ਦੱਸਿਆ ਨਹੀਂ ਉਹਨਾਂ ਨੇ। ਉਹਦੇ ਪਤਾ ਉਦੋਂ ਲੱਗਾ ਜਦੋਂ ਆਂਦੇ ਵੀ ਫਾਂਸੀ ਦੇ ਦਿੱਤਾ ਵਾ। ਦਿੱਤਾ ਇਹਨਾਂ ਆਪ ਹੀ ਉਹਨਾਂ ਦਿੱਤਾ, ਮਾਰਿਆ ਵੀ ਉਹਨਾਂ। ਪਰਿਵਾਰ ਵੀ ਆਪਣਾ ਕੋਈ ਹੈ ਹੀ ਨਹੀਂ ਅੱਗੇ ਪਿੱਛੇ। ਇਹੋ ਤੇ ਮੇਰਾ ਕੱਲਾ ਕੱਲਾ ਪੁੱਤ, ਇਹੋ ਹੀ ਕੰਮ ਰੋਟੀ ਪਾਣੀ ਚੱਲਦਾ ਸੀ ਉਹਦੇ ਸਿਰ ਤੇ। ਹੁਣ ਬੱਚੇ ਵੀ ਨਿੱਕੇ ਨਿੱਕੇ ਬੱਚੇ ਆ।
ਜੀ, ਦਸ ਲੱਖ ਦਾ ਗਬਨ ਦਾ ਇਲਜ਼- ਇਲਜ਼ਾਮ ਲੱਗਾ ਉਸ ਤੇ।
ਹਾਂਜੀ, ਉਹ ਪਰ ਉਹ ਉਹਨਾਂ ਆ ਕੇ ਜੇ ਇਹੋ ਜਿਹਾ ਕੰਮ ਹੀ ਉਹ ਆ ਕੇ ਹਰ ਘਰ ਵਾਲੇ ਨੂੰ ਕਹਿੰਦੇ ਵੀ ਆਹ ਗੱਲਬਾਤ ਹੋਣ ਡਈ ਆ ਤੇ ਇਹ ਵੀ ਅਸੀਂ ਕੋਈ ਬੰਨੇ ਸੋਚਦੇ ਹੈਂ। ਉਹਨਾਂ ਦੱਸਿਆ ਹੀ ਨਹੀਂ ਕੋਈ ਗੱਲਬਾਤ। ਇਹ ਸਾਰਿਆਂ ਉਹਨਾਂ ਜੁੰਮੇ ਪੈਟਰੋਲ ਪੰਪ ਸਾਰਿਆਂ ਨੇ ਘੇਰਾ ਫੇਰੀ ਨਾਲ ਇਹ ਕੰਮ ਕਰਤਾ ਕੀਤਾ ਉਹਨਾਂ ਆਪ ਆ ਤੇ ਨਾ ਇਹਦਾ ਠੋਕ ਨਾ ਉਹ ਰਗ ਲੈਣ, ਨਾ ਉਹ ਜਨਾਨੀ ਅੱਗੇ ਬਣੇ ਜੋਗੀ, ਨਾ ਹੋਰ ਇਹਨਾਂ ਦਾ ਕੋਈ ਸਹਾਰਾ ਕੋਈ ਨਹੀਂਗਾ। ਜੇ ਇਹਨਾਂ ਦਾ ਪਿਓ ਦਾ ਕਹਿੰਦੇ ਤੇ ਪਿਓ ਕੰਮਕਾਰ ਬਿਲਕੁਲ ਹੁੰਦਾ ਹੀ ਨਹੀਂ। ਹੁਣ ਤੇ ਦੋ ਚਾਰ ਸਾਲ, ਪੰਜ ਸਾਲ ਹੋ ਗਏ ਘਰੇ ਬੈਠੇ ਨੂੰ। ਪੰਜ ਪੰਜ ਇਹ ਘਰ ਦੇ ਕਿੱਧਰ ਜਾਣਗੇ? ਨਾ ਕੋਈ ਕੰਮ ਕਰਨ ਵਾਲੀ ਜਨਾਨੀ ਤੋਂ ਨਾ। ਜੇ ਬੱਚੇ ਪਿਓ ਕਰ ਸਕਦਾ ਤੇ ਫਿਰ ਜਨਾਨੀ ਕੀ ਕਰ ਸਕਦਾ?
ਮੇਰਾ ਘਰ ਵਾਲਾ ਏਦਾਂ ਦਾ ਹੈ ਨਹੀਂ ਸੀ ਕਿ ਉਹ ਪੰਦਰਾਂ ਪੰਜ ਸਾਲ ਤੋਂ ਉਹਨੇ ਹੇਰਾ ਫੇਰੀ ਕਦੀ ਨਹੀਂ ਕੀਤੀ ਤੇ ਹੁਣ ਹੀ ਕਰਨੀ ਸੀ। ਦਸ ਦਿਨ ਦੀ ਉਹ ਟੈਨਸ਼ਨ ਲੈਂਦਾ ਪਿਆ ਸੀ, ਉਦੋਂ ਦਾ ਕਿਉਂ ਨਹੀਂ ਉਹਨੇ ਫਾ ਲਿਆ? ਅੱਜ ਹੀ ਲੈਣਾ ਸੀ ਉਹਨੇ।
ਬੀਤੇ ਦਿਨੀ ਬਟਾਲਾ ਦੇ ਅੰਮ੍ਰਿਤਸਰ ਬਾਈਪਾਸ ਤੇ ਇੱਕ ਫਿਲਿੰਗ ਸਟੇਸ਼ਨ ਤੇ ਇੱਕ ਆਤਮ ਹੱਤਿਆ ਦਾ ਕੇਸ ਹੁੰਦਾ। ਇੱਕ ਐਸੀ ਇਹ ਘਟਨਾ ਵਾਪਰਦੀ ਹੈ ਜਿਸ ਵਿੱਚ ਇੱਕ ਵਿਅਕਤੀ ਵੱਲੋਂ ਆਪਣੇ ਆਪ ਨੂੰ ਫਾਹਾ ਲੈਣ ਦੀ ਖਬਰ ਸਾਹਮਣੇ ਆਈ ਹੈ। ਅੱਜ ਅਸੀਂ ਉਹਨਾਂ ਘਰ ਪਹੁੰਚੇ ਹਾਂ। ਉਸ ਵਿਅਕਤੀ ਵੱਲੋਂ ਦਸ ਲੱਖ ਰੁਪਏ ਦਾ ਗਬਨ ਕੀਤੇ ਦਾ ਇਲਜ਼ਾਮ ਲਗਾ ਹੈ। ਉਸੇ ਘਰ ਪਹੁੰਚੇ ਹਾਂ, ਉਸਦੇ ਪਿਤਾ ਜੀ ਨਾਲ ਮਿਲੇ ਹਾਂ, ਉਸ ਦੀ ਧਰਮਪਤਨੀ ਨਾਲ ਮਿਲੇ ਹਾਂ। ਤੁਹਾਨੂੰ ਘਰ ਦੇ ਹਾਲਾਤ ਵੀ ਵਿਖਾਵਾਂਗੇ ਕਿ ਉਸਨੇ ਦਸ ਲੱਖ ਦਾ ਗਬਨ ਕੀਤਾ ਹੈ। ਸੋ ਉਸਦੇ ਇੱਕ ਵਿੱਚੋਂ ਜੇਬ ਚੋਂ ਇੱਕ ਸੁਸਾਈਡ ਨੋਟ ਵੀ ਨਿਕਲ ਮਿਲਿਆ ਹੈ, ਜਿਸ ਵਿੱਚ ਉਸਨੇ ਕਿਹਾ ਹੈ ਵੀ ਮੈਂ ਦਸ ਲੱਖ ਦਾ ਗਬਨ ਦਾ ਇਲਜ਼ਾਮ ਲੱਗ ਰਿਹਾ ਹੈ ਤੇ ਜਿਸ ਕਰਕੇ ਮੈਂ ਇਹ ਕਦਮ ਉਠਾ ਰਿਹਾ। ਸੋ ਘਰ ਦੇ ਹਾਲਾਤ ਮੈਂ ਤੁਹਾਨੂੰ ਦਿਖਾਵਾਂਗਾ। ਘਰ ਦੇ ਹਾਲਾਤ ਵੀ ਦੇਖ ਸਕਦੇ ਹੋ ਵੀ ਜੇ ਦਸ ਲੱਖ ਦਾ ਗਬਨ ਕੀਤਾ ਹੈ ਤੇ ਕੀ ਉਹ ਟੀਨਾਂ ਵਾਲੀ ਛੱਤ ਰਹੇਗਾ, ਕੀ ਉਸ ਦੇ ਘਰ ਦੇ ਵਿੱਚ ਐਸ਼ੋ ਆਰਾਮ ਨਾ ਹੋਵੇਗਾ, ਟੀਵੀ ਨਾ ਹੋਏਗਾ, ਫਰਿੱਜ ਨਾ ਹੋਏਗਾ, ਏਸੀ ਜਾਂ ਹੋਰ ਚੀਜ਼ਾਂ ਜਿਹੜੀਆਂ ਲੋੜੀਂਦੀਆਂ ਹਨ ਉਹ ਜ਼ਰੂਰ ਹੋਣਗੀਆਂ। ਲੇਕਿਨ ਇਸ ਘਰ 'ਚ ਅਸੀਂ ਜੇ ਪਹੁੰਚੇ ਹਾਂ, ਅਸੀਂ ਵੇਖਿਆ ਕਿ ਟੀਨਾਂ ਵਾਲੀ ਛੱਤ ਹੇਠ ਜੋ ਪਰਿਵਾਰ ਰਹਿ ਰਿਹਾ ਹੈ, ਦੋ ਕੁੜੀਆਂ ਤੇ ਇੱਕ ਬੇਟਾ ਹੈ ਜੋ ਕਿ ਛੋਟੇ ਹਨ ਤੇ ਧਰਮ ਪਤਨੀ। ਸੋ ਕਿਸ ਹਾਲਾਤ 'ਚ ਰਹਿ ਰਹੇ ਨੇ? ਇੱਕੋ ਇੱਕ ਕਮਾਊ ਪੁੱਤ ਸੀਗਾ ਉਸ ਬਾਪ ਦਾ। ਅੱਜ ਉਸ ਬਾਪ ਜਿਹੜਾ ਆਪਣੇ ਪੁੱਤ ਨੂੰ ਵੇਖਣ ਡਿਆ ਸੀ ਵੀ ਕਦੋਂ ਮੇਰਾ ਪੁੱਤ ਆਵੇਗਾ, ਕਿਉਂਕਿ ਕੱਲ੍ਹ ਉਹ ਚੰਗਾ ਭਲਾ ਮਿਲ ਕੇ ਗਿਆ ਸੀਗਾ, ਲੇਕਿਨ ਉਸ ਨੂੰ ਕੀ ਪਤਾ ਸੀ ਕਿ ਐਸੀ ਖਬਰ ਮਿਲੇਗੀ ਕਿ ਉਸ ਨੂੰ ਮੁੜ ਕੇ ਪੁੱਤ ਦੀ ਸ਼ਕਲ ਵੇਖਣੀ ਨਸੀਬ ਨਹੀਂ ਹੋਵੇਗੀ। ਸੋ ਪਿਤਾ ਜੀ ਨਾਲ ਗੱਲ ਵੀ ਕਰਦੇ ਹਾਂ, ਕਿਉਂਕਿ ਆਪ ਉਹ ਕੰਮ ਕਰਨ 'ਚ ਅਸਮਰਥ ਹਨ, ਕੰਮ ਨਹੀਂ ਕਰ ਸਕਦੇ, ਘਰ 'ਚ ਇਕੱਲਾ ਇਕੱਲਾ ਕਮਾਉਣ ਵਾਲਾ ਸੀ ਤੇ ਉਹ ਜੋ ਉਸਨੇ ਆਤਮ ਹੱਤਿਆ ਕੀਤੀ ਹੈ ਦੱਸੀ ਜਾ ਰਹੀ ਹੈ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ।
ਕੀ ਗੱਲ ਹੋਈ ਬੇਟੇ ਨੂੰ? ਕੋਈ ਤੁਹਾਨੂੰ ਦੱਸਿਆ ਸੀਗਾ ਜਾਣ ਲੱਗਿਆ ਕੱਲ ਜਾਂ ਫਿਰ ਪਹਿਲਾਂ ਕਦੀ ਗੱਲ ਕੀਤੀ ਹੋਵੇ?
ਨਹੀਂ, ਕੋਈ ਗੱਲ ਨਹੀਂ ਕੀਤੀ। ਬਸ ਰਾਤ ਗਿਆ, ਸਵੇਰੇ ਸ਼ਾਮ ਨੂੰ ਪਤਾ ਲੱਗਾ ਵੀ ਆਹ ਕੰਮ ਹੋ ਗਿਆ। ਹਾਂਜੀ, ਦੱਸਿਆ ਨਹੀਂ ਉਹਨਾਂ ਨੇ। ਉਹਦੇ ਪਤਾ ਉਦੋਂ ਲੱਗਾ ਜਦੋਂ ਆਂਦੇ ਵੀ ਫਾਂਸੀ ਦੇ ਦਿੱਤਾ ਵਾ। ਦਿੱਤਾ ਇਹਨਾਂ ਆਪ ਹੀ ਉਹਨਾਂ ਦਿੱਤਾ, ਮਾਰਿਆ ਵੀ ਉਹਨਾਂ ਹੀ। ਹਾਂ।
ਅੱਛਾ ਜੀ। ਤੇ ਉਹਨੂੰ ਕਿਹਾ ਗਿਆ ਵੀ ਅਹ, ਜੇ ਜੇਬ ਤੇ ਸੁਸਾਈਡ ਨੋਟ ਨਿਕਲਿਆ ਵਾ, ਉਹ 'ਚ ਲਿਖਿਆ ਹੈ ਕਿ ਮੁੰਡੇ ਵੱਲੋਂ ਵੀ ਮੈਂ ਆਪ ਕਦਮ ਆਪ ਉਠਾ ਰਿਹਾ।
ਇਹ। ਅੱਛਾ।
ਹਾਂਜੀ।
ਵੇਖੋ,
ਕੱਲਾ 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 ਪੁੱਤ ਸੀਗਾ, ਕਮਾਉਣ ਵਾਲਾ ਕੱਲਾ ਕੱਲਾ ਸੀ।
ਕੱਲਾ ਮੁੰਡਾ ਸੀ ਆਪਣਾ ਆ, ਹੋਰ ਪਰਿਵਾਰ ਵੀ ਆਪਣਾ ਕੋਈ ਹੈ ਹੀ ਨਹੀਂ ਆ ਅੱਗੇ ਪਿੱਛੇ। ਇਹੋ ਤੇ ਮੇਰਾ ਕੱਲਾ ਕੱਲਾ ਪੁੱਤ ਸੀ। ਇਹੋ ਹੀ ਕੰਮ ਰੋਟੀ ਪਾਣੀ ਚੱਲਦਾ ਸੀ ਉਹਦੇ ਸਿਰ ਤੇ। ਹੁਣ ਬੱਚੇ ਵੀ ਨਿੱਕੇ ਨਿੱਕੇ ਬੱਚੇ ਆ ਉਹਨਾਂ ਨੂੰ।
ਹੁਣ ਤੁਸੀਂ ਵੀ ਨਹੀਂ ਕੰਮ ਕਰ ਸਕਦੇ, ਤੁਹਾਡਾ ਵੀ ਤਾਂ ਜਾਂ
ਮੇਰੇ ਕੋਲ ਤੁਰਿਆ ਨਹੀਂ ਜਾਂਦਾ, ਤੁਰਿਆ ਨਹੀਂ ਜਾਂਦਾ ਮੇਰੇ ਕੋਲ ਤੇ। ਹਾਂ, ਮੈਂ ਤਾਂ ਮਸਾਂ ਇੱਥੋਂ ਬਾਹਰ ਤੱਕ ਜਾਂਦਾ ਤੇ ਹਾਂ। ਹਾਂਜੀ।
ਇੱਕ ਬਾਪ ਦਾ ਸੁਪਨਾ ਹੁੰਦਾ ਨਾ ਵੀ ਮੇਰਾ ਪੁੱਤ ਜਵਾਨ ਹੋਵੇ, ਮੈਂ ਮਤਲਬ ਜਵਾਨ ਪੁੱਤ ਹੋ ਕੇ ਸੇਵਾ ਕਰਾਵਾਂ ਉਹਦੇ ਕੋਲ, ਠੀਕ ਆ ਜੀ। ਇੱਕ ਆਸ ਹੁੰਦੀ ਆ ਵੀ ਜਵਾਨ ਪੁੱਤ ਦੇ ਮੋਢੇ ਤੇ ਜਾਵਾਂ, ਲੇਕਿਨ ਇੱਥੇ ਉਲਟਾ ਹੋ ਗਿਆ, ਜਵਾਨ ਪੁੱਤ ਜਿਹੜਾ ਬਜ਼ੁਰਗ ਬਾਪ ਦੇ ਮੋਢਿਆਂ ਜਾ ਰਿਹਾ।
ਹਾਂ, ਤੇ ਇਹਦੇ
ਜੀ।
ਇੱਕ ਮੈਨੂੰ ਨਾ ਮੇਰੀ ਜ਼- ਜ਼ਬਾਨ ਬੰਦ ਹੋ ਜਾਂਦੀ ਹੈ ਬੋਲਦੇ ਬੋਲਦੇ। ਹਾਂ, ਇਹ ਇਹ ਮੈਨੂੰ ਅਟੈਕ ਆਇਆ ਸੀ ਤੇ ਉਦੋਂ ਦਾ ਇਦਾਂ ਹੁੰਦਾ।
ਜੀ ਬਿਲਕੁਲ, ਪਿਤਾ ਜੀ ਹਨ, ਲੇਕਿਨ ਗੱਲ ਕਰਨ ਦੇ ਹਾਲਾਤ ਹੀ ਹਨ ਠੀਕ ਨਹੀਂ ਹਨ, ਜ਼ਬਾਨ ਵੀ ਕਹਿੰਦੇ ਬੰਦ ਹੋ ਜਾਂਦੀ ਹੈ। ਹੋਰ ਹੋਰ ਵੀ ਸਾਡੇ ਨਾਲ ਜਿਹੜੇ ਇੱਥੇ ਸੱਜਣ ਮੌਜੂਦ ਨੇ, ਗੁਆਂਢੀ ਵਾਸੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲ ਕਰਦੇ ਆ ਵੀ ਕੀ ਹਾਲਾਤ ਸਨ ਇਸ ਘਰ ਦੇ, ਕੀ ਉਹ ਐਸਾ ਕਦਮ ਚੁੱਕ ਸਕਦਾ। ਸਤਿ ਸ਼੍ਰੀ ਅਕਾਲ ਵੀਰ ਜੀ, ਉੱਠੇ ਬਣਾ
ਗੱਲ ਜੀ। ਇਹ ਜੀ ਗੱਲ ਇਹ ਕੀਤੀ ਜਾਂਦੀ ਆ ਭਈ ਇਹਦੀਆਂ ਬਿਲਕੁਲ ਇਹੋ ਜਿਹਾ ਬੰਦਾ ਹੁੰਦਾ ਤੇ ਆਪਣੇ ਨੇ ਘਰ ਏਸੀ ਕਈ ਕੁਛ ਆਪਣਾ ਬਣਾ ਸਕਦਾ ਜੀ। ਇਹੋ ਜਿਹਾ ਪਹਿਲਾਂ ਛੇ ਸੱਤ ਸਾਲ ਹੋ ਗਏ ਇਹਨੂੰ ਕੰਮ ਕਰਦੇ ਨੂੰ, ਕਦੀ ਕਿਤੇ ਭੇਜਦੇ ਨੇ, ਕਦੀ ਕਿਤੇ ਭੇਜਦੇ ਆਪਣੀ ਜ਼ਿੰਮੇਵਾਰੀ ਤੇ ਤੇ ਬਾਹਰ ਹੀ ਤੇ ਤਾਂ ਹੀ ਭੇਜਦੇ। ਤੇ ਮੁੜ ਕੇ ਇਹਨਾਂ ਨੇ ਛੱਤ ਦੇ ਨਾ ਇਹਦੀਆਂ ਟੀਨਾਂ ਤੇ ਛੱਤਾਂ ਥੱਲੇ ਰਹਿੰਦੇ, ਨਿੱਕੇ ਨਿੱਕੇ ਬੱਚੇ ਆ, ਨਾ ਉਹ ਰਗ ਲੈਣ, ਨਾ ਉਹ ਜਨਾਨੀ ਉਹ ਕੇ ਬਣੇ ਜੋਗੀ, ਨਾ ਹੋਰ ਇਹਨਾਂ ਦਾ ਕੋਈ ਸਹਾਰਾ ਕੋਈ ਨਹੀਂਗਾ। ਜੇ ਇਹਨਾਂ ਦਾ ਪਿਓ ਦਾ ਕਹਿੰਦੇ ਤੇ ਪਿਓ ਕੰਮਕਾਰ ਬਿਲਕੁਲ ਹੁੰਦਾ ਹੀ ਨਹੀਂ। ਹੁਣ ਤੇ ਦੋ ਚਾਰ ਸਾਲ ਪੰਜ ਸਾਲ ਹੋ ਗਏ ਆ ਘਰੇ ਬੈਠੇ ਨੂੰ।
ਜੀ ਦੇਖਿਆ ਇਹ ਵੀ ਕੱਖ ਵੀ ਅੱਖ ਵੀ ਨਹੀਂ ਕੰਮ ਕਰਨ ਦੀ ਤੇ ਉਦਾਂ ਵੀ ਤੇ ਚੱਲਣ ਚ ਅਸਮਰਥ ਨੇ, ਚੱਲ ਨਹੀਂ ਸਕਦੇ।
ਹਾਂਜੀ ਹਾਂਜੀ, ਨਹੀਂ ਚੱਲ ਸਕਦੇ। ਸਾਰਾ ਉਹਦਾ ਕੋਈ ਉਹਦਾ ਚੁਆਰਾ ਘਰ ਬੈਠਾ ਕੋਠੇ ਤੇ ਰੋਟੀ ਪਾਣੀ ਦੇ ਦਿੰਦੇ ਸੀ, ਖਾਈ ਜਾਂਦਾ ਸੀ ਤੇ ਹੋਰ ਕੰਮ ਕਰ ਕੋ ਇਹੋ ਕੰਮ ਕਰ, ਇਹੋ ਇਹਦਾ ਪੁੱਤ ਸੀ, ਇਹੋ ਸਹਾਰਾ ਸੀ।
ਤੇ ਉਹ ਉਹ ਵੀ ਚਲ ਗਿਆ।
ਨਿੱਕੇ ਨਿੱਕੇ ਬੱਚੇ ਵੇਖੀਦੇ ਆ, ਹੁਣ ਅੱਖਾਂ 'ਚ ਅੱਥਰੂ ਨੇ, ਉਹ ਵੀ ਕਿਤੇ ਆਪਣੇ ਪਿਓ ਨੂੰ ਉਡੀਕਦੇ ਨੇ ਵੀ ਬਾਪੂ ਆਏਗਾ, ਪਿਓ ਸਾਡਾ ਆਏਗਾ ਤੇ ਆਹ ਚੀਜ਼ ਲੈ ਕੇ ਆਏਗਾ। ਹੁਣ ਬਾਪੂ ਸਦਾ ਲਈ ਗਿਆ।
ਮੈਂ ਕਹਿੰਦਾ ਜਦੋਂ ਆਉਂਦਾ ਸੀ ਉਸੇ ਵੇਲੇ ਲੈ ਕੇ ਬੱਚੇ ਦੁਕਾਨ ਤੇ ਜਾਂਦੇ, ਕੋਈ ਠੰਡਾ ਕਦੀ ਕੋਈ, ਇਹਨਾਂ ਬੱਚਿਆਂ ਨੂੰ ਪਿਆਰ ਕਰਦਾ ਸੀ, ਲਾਗੋਂ ਸੁਣੇ ਕੋਈ ਗੱਲ ਕਰਨ ਵਾਲੀ ਨਹੀਂ ਗੀ। ਪਰ ਉਹਨਾਂ ਕਿਸੇ ਬੰਨੇ ਜੋਗਾ ਨ ਘਰ ਟੱਬਰ ਇਸ਼ਾਰਾ ਗਿਆ।
ਜੀ, ਦਸ ਲੱਖ ਦਾ ਗਬਨ ਦਾ ਇਲਜ਼- ਇਲਜ਼ਾਮ ਲੱਗਾ ਹੈ ਉਸ ਤੇ।
ਹਾਂਜੀ, ਉਹ ਪਰ ਉਹ ਨਾ ਆ ਕੇ ਜੇ ਇਹੋ ਜਿਹਾ ਕੰਮ ਸੀ, ਉਹ ਆ ਕੇ ਹਰ ਘਰ ਵਾਲੇ ਨੂੰ ਕਹਿੰਦੇ ਭਈ ਆਹ ਗੱਲਬਾਤ ਹੋਣ ਡਈ ਆ ਤੇ ਇਹ ਭਈ ਅਸੀਂ ਕੋਈ ਬੰਨੇ ਸੋਚਦੇ ਹੈਂ। ਉਹਨਾਂ ਦੱਸਿਆ ਹੀ ਨਹੀਂ ਕੋਈ ਗੱਲਬਾਤ। ਇਹ ਸਾਰਿਆਂ ਉਹਨਾਂ ਜੁੰਮੇ ਪੈਟਰੋਲ ਪੰਪ ਸਾਰਿਆਂ ਨੇ ਇਹ ਰਾਫੇ ਨਾਲ ਇਹ ਕੰਮ ਕਰਤਾ ਕੀਤਾ, ਉਹਨਾਂ ਆਪ ਆ ਤੇ ਨਾ ਇਹਦਾ ਠੋਕਤਾ।
ਕੀ ਮੰਗ ਕਰਦੇ ਹੋ?
ਮੰਗ ਇਹੀ ਕਹਿੰਦਾ ਬੱਚਿਆਂ ਨੂੰ ਇਨਸਾਫ ਹੋਣਾ ਚਾਹੀਦਾ। ਚਾਰ ਪੰਜ ਤਿੰਨ ਬੱਚੇ ਆ, ਚੌਥਾ ਪਿਓ ਆ, ਪੰਜ ਪੰਜ ਘਰ ਦੇ ਕਿੱਧਰ ਜਾਣਗੇ? ਨਾ ਕੋਈ ਕੰਮ ਕਰਨ ਵਾਲੀ ਜਨਾਨੀ ਤੋਂ ਨਾ। ਜੇ ਬੱਚੇ ਪਿਓ ਕਰ ਸਕਦਾ ਤੇ ਫਿਰ ਜਨਾਨੀ ਕੀ ਕਰ ਸਕਦੀ? ਕੁਛ ਨਹੀਂ ਕਰ ਸਕਦੀ। ਇਹਨਾਂ ਦਾ ਕੋਈ ਹੋਣਾ ਚਾਹੀਦਾ ਭਈ ਬੱਚਿਆਂ ਦਾ।
ਜੀ ਬਿਲਕੁਲ। ਸੋ ਘਰ ਦੇ ਜਿਹੜੇ ਪਰਿਵਾਰਕ ਮੈਂਬਰ ਹੋਰ ਵੀ ਨੇ, ਉਹਨਾਂ ਦੱਸਿਆ ਵੀ ਇਹਨਾਂ ਦਾ ਕਮਾਉਣ ਵਾਲਾ ਕੱਲਾ ਕੱਲਾ ਪੁੱਤ ਸੀ, ਪਿਓ ਵੀ ਕੰਮ ਨਹੀਂ ਕਰ ਸਕਦਾ, ਇੱਕ ਘਰ ਦੀ ਹੈ, ਤਿੰਨ ਛੋਟੇ ਬੱਚੇ ਨੇ, ਉਹਨਾਂ ਨੂੰ ਪਾਲਣਾ ਪੋਸਣਾ, ਹੋਰ ਵੀ ਕਈ ਖਰਚੇ ਹੁੰਦੇ ਨੇ, ਉਹ ਹੁਣ ਕਿੱਥੇ ਜਾਣਗੇ? ਕਿਉਂਕਿ ਇਹੀ ਪੁੱਤ ਸੀ ਕਮਾਉਂਦਾ ਸੀ ਤੇ ਘਰ ਵਿੱਚ ਜਿਹੜਾ ਰਾਸ਼ਨ ਆਉਂਦਾ ਸੀ, ਘਰ 'ਚ ਕਮਾਈ ਕਰਦੇ ਸੀ। ਸੋ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਛੋਟੀ ਬੇਟੀ ਉਹਨਾਂ ਦੀ ਤੇ ਆਪਣੀ ਮਾਂ ਦੇ ਗਲ ਲਾ ਕੇ ਰੋਣ ਡਈ ਹੈ, ਕਿਉਂਕਿ ਉਹਨੂੰ ਪਤਾ ਲੱਗ ਚੁੱਕਾ ਹੈ ਕਿ ਉਸਦੇ ਪਿਓ ਨੇ ਹੁਣ ਦੁਬਾਰਾ ਨਹੀਂ ਆਉਣਾ। ਸੋ ਕਾਫੀ ਦੁੱਖ ਦੀ ਘੜੀ ਹੈ ਇਸ ਮੌਕੇ, ਕਿਉਂਕਿ ਜੋ ਕਮਾਉਣ ਵਾਲਾ ਹੈ ਇਸ ਭੈਣ ਦਾ ਸਿਰ ਦਾ ਸਾਈਂ, ਉਹ ਹੁਣ ਨਹੀਂ ਆ ਸਕਦਾ। ਸੋ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਇਹਨਾਂ ਨਾਲ। ਭੈਣ, ਕੀ ਗੱਲ ਹੋਈ, ਪਤਾ ਕੁਝ?
ਭਾਜੀ, ਉਹਨਾਂ ਨੇ ਕੰਮ ਵਾਲਿਆਂ ਨੇ ਕੀਤਾ ਜੋ ਕੀਤਾ, ਮੈਨੂੰ ਬਸ ਇੰਨਾ ਪਤਾ ਉਹਨਾਂ ਨੇ ਮਾਰਿਆ ਮੇਰੇ ਬੰਦੇ ਨੂੰ। ਮੇਰਾ ਘਰ ਵਾਲਾ ਏਦਾਂ ਦਾ ਹੈ ਨਹੀਂ ਸੀ ਕਿ ਉਹ ਪੰਦਰਾਂ ਪੰਜ ਸਾਲ ਤੋਂ ਉਹਨੇ ਹੇਰਾ ਫੇਰੀ ਕਦੀ ਨਹੀਂ ਕੀਤੀ ਤੇ ਹੁਣ ਹੀ ਕਰਨੀ ਸੀ। ਦਸ ਦਿਨ ਦੀ ਉਹ ਟੈਨਸ਼ਨ ਲੈਂਦਾ ਪਿਆ ਸੀ, ਉਦੋਂ ਦਾ ਕਿਉਂ ਨਹੀਂ ਉਹਨੇ ਫਾਹ ਲਿਆ? ਅੱਜ ਹੀ ਲੈਣਾ ਸੀ ਉਹਨੇ। ਇਹ ਉਹਨਾਂ ਨੇ ਮਾਰ ਕੇ ਲਮਕਾਤਾ ਆ, ਉਹਨਾਂ ਨੇ ਨਹੀਂ ਆਤਮ ਹੱਤਿਆ ਕੀਤੀ ਹੈਗੀ। ਮੈਨੂੰ ਬਸ ਇਨਸਾਫ ਚਾਹੀਦਾ ਹੈ ਮੇਰੇ ਬੱਚਿਆਂ ਲਈ। ਮੇਰੇ ਛੋਟੇ ਛੋਟੇ ਬੱਚੇ ਮੈਂ ਕਿੱਦਾਂ ਪਾਲੂੰਗੀ? ਮੈਂ ਕਮਾਈ ਨਹੀਂ ਕਰ ਸਕਦੀ, ਮੈਂ ਘਰ ਦਾ ਕਰੂੰਗੀ ਕਿ ਜਾਂ ਬਾਹਰ ਦਾ ਕਰੂੰਗੀ?
ਕੋਈ ਤੁਹਾਡੇ ਨਾਲ ਗੱਲ ਕੀਤੀ ਸੀ ਪਹਿਲਾਂ ਵੀ ਇਸ ਚੀਜ਼ ਬਾਰੇ ਵੀ ਮੇਰੇ ਤੇ ਇਲਜ਼ਾਮ ਲੱਗਣ ਦੇ ਦਸ ਲੱਖ ਦੇ ਗਬਨ ਦੇ ਜਾਂ ਪੈਸੇ ਦੇ ਇਲਜ਼ਾਮ ਲੱਗਣ ਦੇ ਨੇ, ਕੋਈ ਗੱਲਬਾਤ ਕੀਤੀ ਹੋਈ ਸੀ ਘਰ?
ਮੈਨੂੰ ਇੰਨਾ ਨਹੀਂ ਪਤਾ, ਬਸ ਉਹਨਾਂ ਨੇ ਮੈਨੂੰ ਇੰਨਾ ਕਿਹਾ ਸੀ ਵੀ ਮੈਡਮ ਦਾ ਕਸੂਰ ਕੱਢ ਕੇ ਦੱਸਦੇ ਸੀ ਵੀ ਮੈਡਮ ਦੀ ਗਲਤੀ ਆ ਬਸ, ਹੋਰ ਕੋਈ ਨਹੀਂ ਕਹਿੰਦੇ। ਬਸ ਨਾ ਮੈਨੂੰ ਕੋਈ ਰੋਟੀ ਵੀ ਨਹੀਂ ਖਾਂਦੇ, ਦਸ ਬਾਰਾਂ ਦਿਨ ਤੋਂ ਰੋਟੀ ਉਹਨਾਂ ਨੇ ਛੱਡਤੀ ਸੀਗੀ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਵੀ ਉਹਨਾਂ ਨੇ ਇਹ ਗੱਲ ਕੰਮ ਕਰ ਲਿਆ, ਇਹ ਘਟਨਾ ਵਾਪਰ ਗਈ?
ਉਥੋਂ ਬੰਦੇ ਆਏ ਸੀ ਮੈਨੂੰ ਲੈਣ ਕੱਲ੍ਹ ਡੇਢ ਕੁ ਵਜੇ, ਫਿਰ ਮੈਂ ਉੱਥੇ ਪੰਪ ਤੇ ਪਹੁੰਚੀ ਸੀ, ਫਿਰ ਪਤਾ ਲੱਗਾ ਮੈਨੂੰ।
ਜ਼ਿੰਦਗੀ ਏਡੀ ਵੱਡੀ ਹੈ, ਛੋਟੇ ਛੋਟੇ ਬੱਚੇ ਆ, ਪਾਲਣੇ ਆ, ਘਰ ਦਾ ਕ- ਕੰਮ ਕਰਨਾ, ਬਾਹਰ ਦਾ ਵੀ ਹੁਣ ਕਰਨਾ ਪੈਣਾ, ਕਿਉਂਕਿ ਹੁਣ ਰੋਟੀ ਤੇ ਖਾਣੀ ਹੈ, ਬੱਚਿਆਂ ਨੇ ਵੀ ਖਾਣੀ ਹੈ। ਬੱਚੇ ਤੁਸੀਂ ਨਾ ਖਾਓਗੇ, ਬੱਚੇ ਤਾਂ ਮੰਗਣਗੇ ਨਾ ਰੋਟੀ। ਕਿਸ ਤਰ੍ਹਾਂ ਗੁਜ਼ਾਰਾ ਹੋਏਗਾ? ਕਿਉਂਕਿ ਕੱਲਾ ਕੱਲਾ ਪੁੱਤ ਸੀਗਾ ਇਸ ਪਿਓ ਦਾ ਜਿਹੜਾ ਕਮਾਉਂਦਾ ਸੀਗਾ।
ਮੇਰਾ ਕੋਈ ਸਹਾਰਾ ਨਹੀਂ ਆ ਭਾਜੀ, ਕੋਈ ਸਹਾਰਾ ਨਹੀਂ ਆ ਮੇਰਾ ਹੁਣ।
ਮੈਨੂੰ ਗਾੜੀਓ ਕਹਿੰਦੇ ਪੰਜ ਲੱਖ ਲੈ ਕੇ ਗੱਲ ਮੁਕਾ ਦੇ। ਤੁਸੀਂ ਦੱਸੋ, ਮੇਰਾ ਬੰਦਾ ਲਿਆ ਦੇਣਗੇ ਉਹ? ਅਸੀਂ ਦਸ ਲੱਖ ਰੁਪਇਆ ਕਰਕੇ ਦੇ ਦਿੰਦੇ ਉਹਨੂੰ, ਮੇਰਾ ਬੰਦਾ ਮੋੜ ਦੇਣਗੇ।
ਪੁਲਿਸ ਵੱਲੋਂ ਕੀ ਕਿਹਾ ਜਾ ਰਿਹਾ? ਕਾਰਵਾਈ ਕੀਤੀ ਜਾ ਰਹੀ ਹੈ ਕੋਈ?
ਮੇਰੀ ਸੁਣਵਾਈ ਨਹੀਂ ਹੁੰਦੀ ਪਈ ਭਾਜੀ। ਕੱਲ ਵੀ ਮੈਨੂੰ ਬੜਾ ਖੇਚ ਖੇਚ ਪੈਣ ਡਏ ਸੀਗੇ। ਜੇ ਮੇਰੇ ਘਰ ਦਾ ਕੋਈ ਮਗਰ ਬੋਲਦਾ ਸੀ ਤਾਂ ਉਹਨਾਂ ਨੂੰ ਵੀ ਪੈਂਦੇ ਸੀਗੇ।
ਜੀ ਬਿਲਕੁਲ, ਇਹ ਆ ਉਸ ਉਹ ਭੈਣ ਆ ਜਿਹਦਾ ਸਿਰ ਦਾ ਸਾਈਂ ਚਲਾ ਗਿਆ ਹਮੇਸ਼ਾ ਹਮੇਸ਼ਾ ਲਈ। ਸੋ ਪਤਾ ਉਹਨੂੰ ਹੁੰਦਾ ਜਿਸ ਦੇ ਤਨ ਨੂੰ ਲੱਗਿਆ ਹੋ, ਜਿਸ ਦੇ ਘਰ ਬੀਤੀ ਹੋਏ, ਪਤਾ ਉਹਨੂੰ ਹੁੰਦਾ। ਜਿਹਦਾ ਜਵਾਨ ਪੁੱਤ ਗਿਆ ਹੋਵੇ, ਪਤਾ ਉਹਨੂੰ ਲੱਗਦਾ ਹੈ ਵੀ ਜਵਾਨ ਪੁੱਤ ਜਾਣ ਦਾ ਦੁੱਖ ਕੀ ਹੁੰਦਾ। ਅਸੀਂ ਤੇ ਬਹਿ ਕੇ ਗੱਲਾਂ ਕਰ ਲੈਂਦੇ ਆ ਵੀ ਚਲੋ ਇਹ ਹੋ ਗਿਆ, ਉਹ ਹੋ ਗਿਆ, ਲੇਕਿਨ ਘਰ ਦਾ ਕਮਾਉਣ ਵਾਲਾ ਜਿਹੜਾ ਹੈਗਾ ਸੀਗਾ ਕੱਲਾ ਕੱਲਾ, ਉਹ ਇਸ ਘਟਨਾ 'ਚ ਆਪਣੀ ਜਾਨ ਗਵਾ ਬੈਠਾ। ਉਸ- ਉਸ ਤੇ ਇਲਜ਼ਾਮ ਲੱਗੇ ਸਨ ਦਸ ਲੱਖ ਦੇ ਗਬਨ ਦੇ ਅਤੇ ਉਸਨੇ ਫਾਹਾ ਲੈ ਕੇ ਕੱਲ ਆਤਮ ਹੱਤਿਆ ਕਰ ਲਈ ਗਈ ਸੀ। ਸੋ ਹੁਣ ਵੇਖਣਾ ਇਹ ਹੋਵੇਗਾ ਵੀ ਇਸ ਭੈਣ ਨੂੰ ਇਨਸਾਫ ਮਿਲਦਾ ਕਿ ਨਹੀਂ ਮਿਲਦਾ। ਇਹ ਭੈਣ ਇਨਸਾਫ ਦੀ ਗੁਹਾਰ ਲਗਾ ਰਹੀ ਹੈ ਰੋ ਰੋ ਕੇ ਵੀ ਮੈਨੂੰ ਇਨਸਾਫ ਚਾਹੀਦਾ, ਉਸਨੇ ਗਬਨ ਨਹੀਂ ਕੀਤਾ ਤੇ ਮੈਨੂੰ ਇਨਸਾਫ ਦਿਓ ਤੇ ਮੇਰੇ ਬੱਚਿਆਂ ਦਾ ਪਾਲਣ ਪੋਸ਼ਣ ਕਰਨਾ ਹੈ, ਉਹ ਕਿਸ ਤਰ੍ਹਾਂ ਹੋਵੇਗਾ। Nirpakh Post ਲਈ ਜਸਵਿੰਦਰ ਬੇਦੀ, ਗੁਰਦਾਸਪੁਰ, ਬਟਾਲਾ।